ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਆਓ।
ਸਾਗਰ ਆ ਜਾ।
ਸਾਗਰ ਆ ਜਾ।
ਆ ਜਾ, ਆ ਜਾ।
ਸਿੱਧੂ ਸਾਹਿਬ ਨੇ ਤਾਂ ਆਲਰੇਡੀ ਪਾਇਆ ਹੀ ਹੋਇਆ।
ਦੋਨੇ।
ਥੋੜਾ ਪਰੇ ਹੋ। ਹਾਂਜੀ, ਜੈ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਅੱਜ ਅਸੀਂ ਪਿੰਡ ਕਾਲਾ ਬੱਕਰਾ ਦੇ ਵਿੱਚ ਪਹੁੰਚੇ ਆ, ਜਿਹੜੀ ਇੱਕ ਸਾਈਡ ਤੇ ਕਲੋਨੀ ਆ, ਵਾਲਮੀਕ ਕਲੋਨੀ ਦੇ ਵਿੱਚ ਪਹੁੰਚੇ ਆ।
ਵਾਲਮੀਕ ਕਲੋਨੀ।
ਸੋ ਸਾਨੂੰ ਸਿੱਧੂ ਸਾਹਿਬ ਨੇ ਇੱਥੇ ਆਉਣ ਦਾ ਮੌਕਾ ਦਿੱਤਾ, ਮੈਂ ਬੜਾ ਇਹਨਾਂ ਦਾ ਵੀ ਧੰਨਵਾਦੀ ਆ। ਸੋ ਇੱਥੇ ਇਹਨਾਂ ਦੀਆਂ ਦੋ ਤਿੰਨ ਪਰੇਸ਼ਾਨੀਆਂ ਜਿਹੜੀਆਂ ਅਸੀਂ ਸੁਣੀਆਂ, ਇੱਕ ਤਾਂ ਜਿਹੜਾ ਇਹਨਾਂ ਦਾ ਰੋਡ ਹੈ ਕੱਚਾ, ਉਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਰੋਡ ਇਹਨਾਂ ਦਾ ਕੱਚਾ, ਉਹਦੀ ਕੋਈ ਸੁਣਵਾਈ ਨਹੀਂ ਹੈਗੀ। ਸਰਕਾਰਾਂ ਵੀ ਬਦਲ ਕੇ ਚਲੀਆਂ ਗਈਆਂ, ਕਾਂਗਰਸ ਵੀ ਆਈ, ਅਕਾਲੀ ਵੀ ਆਈ, ਤੇ ਹੁਣ ਦ- ਜਿਹੜਾ ਆਮ ਆਦਮੀ ਪਾਰਟੀ ਵੀ ਲਾਰੇ ਤੇ ਲਾਰੇ ਇਹਨਾਂ ਨੂੰ ਲਾਈ ਜਾ ਰਹੀ ਆ, ਤੇ ਇਹਨਾਂ ਦੀ ਸੁਣਵਾਈ ਨਹੀਂ ਹੈਗੀ। ਜਦੋਂ ਮੀਂਹ ਕਣੀ ਪੈਂਦਾ ਤੇ ਇਹਨਾਂ ਨੂੰ ਜਾਣ ਆਉਣ ਦੀ ਤੰਗੀ ਪਰੇਸ਼ਾਨੀ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਆ। ਸੋ ਅਸੀਂ ਇਸ ਸੰਬੰਧ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਤੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਵਾਂਗੇ। ਔਰ ਇੱਕ ਇਹਨਾਂ ਦਾ ਜਿਹੜਾ ਮੁੱਦਾ ਬਾਲਿਆਂ ਦੀ ਛੱਤਾਂ ਵਾਲਾ ਜਿਹੜਾ, ਉਹ ਵੀ ਜਿਹੜਾ ਇਹਨਾਂ ਨੇ ਕਾਫੀ ਵਾਰ ਜਿਹੜਾ ਵੀਡੀਓ ਤੱਕ ਅਪਰੋਚ ਕੀਤੀ ਆ, ਉਹ ਉਹ ਵੀ ਉਸ ਮੈਟਰ ਦੇ ਵਿੱਚ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸੋ ਉਹ ਵੀ ਜਿਹੜਾ ਇਹਨਾਂ ਦਾ ਮਸਲਾ ਹੱਲ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਊਗਾ, ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਔਰ ਬੀਡੀਓ ਸਾਹਿਬ ਦੇ ਨਾਲ ਗੱਲਬਾਤ ਕਰਕੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਭਾਰਤੀ ਆਪਣੇ ਆਵਾਸ ਯੋਜਨਾ ਤਹਿਤ ਜਿਹੜਾ ਇਹਨਾਂ ਨੂੰ ਲਾਭ ਜਿਹੜਾ ਉਹ ਪਹੁੰਚਾਇਆ ਜਾਊਗਾ ਜੀ। ਸੋ ਅੱਜ ਜਿਹੜੇ ਇੱਥੋਂ ਦੇ ਅੱਠ ਦਸ ਪਰਿਵਾਰ ਆ, ਉਹ ਵਾਲਮੀਕ ਟਾਈਗਰ ਫੋਰਸ ਦੇ ਨਾਲ ਜੁੜੇ ਆ। ਸੋ ਇਹ ਸਾਰੇ ਵਧਾਈ ਦੇ ਪਾਤਰ ਆ ਜਿਹੜੇ ਨੌਜਵਾਨ ਆ। ਸੋ ਇਦਾਂ ਦੇ ਨੌਜਵਾਨਾਂ ਦੀ ਸਾਨੂੰ ਜ਼ਰੂਰਤ ਆ ਜਿਹੜੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਔਰ ਆਪਣੇ ਸਮਾਜ ਦੇ ਲਈ ਅੱਗੇ ਹੋ ਕੇ ਤੁਰਨ। ਤੇ ਜਿੱਥੇ ਕਿਤੇ ਇਹਨਾਂ ਨੂੰ ਵੀ ਲੋੜ ਆ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਡੀ ਸਾਰੀ ਟੀਮ ਤੇ ਪ੍ਰਧਾਨ ਜੀ ਸਾਡੇ ਅਜੇ ਖੋਸਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਸ਼ਨੀਵਾਰ ਨੂੰ ਮੀਟਿੰਗ ਹੋ ਰਹੀ ਆ, ਸੋ ਉਹਦੇ ਵਿੱਚ ਸਾਰਿਆਂ ਨੂੰ ਇਹਨਾਂ ਨੂੰ ਅਹੁਦੇਦਾਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਇਹਨਾਂ ਦੇ ਨਾਲ ਵੀ ਖੜਾਂਗੇ ਜਿੱਥੇ ਵੀ ਇਹਨਾਂ ਨੂੰ ਲੋੜ ਪਈ, ਅਸੀਂ ਇਹਨਾਂ ਦੇ ਨਾਲ ਆ। ਸੋ ਨਾਲ ਦੀ ਨਾਲ ਇਹਨਾਂ ਦੇ ਜਿਹੜੇ ਨੀਲੇ ਕਾਰਡ ਦੇ ਜਿਹੜੇ ਦਾਣੇ ਜਿਹੜੇ ਅ, ਸਰਕਾਰ ਵੱਲੋਂ ਮਿਲਦੇ ਆ, ਉਹ ਵੀ ਕੁਝ ਪਰਿਵਾਰਾਂ ਦੇ ਜਿਹੜੇ ਉਹ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੇ ਗਏ ਆ, ਜਿੱਥੇ ਕਿ ਜਿਹੜੇ ਧੜੱਲੇਦਾਰ ਜਿਹੜੇ ਅ, ਉਹ ਲਾਭ ਲੈ ਰਹੇ ਆ ਤੇ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਵਿਚਾਰੇ ਉੱਦਾਂ ਬੈਠੇ ਆ। ਸੋ ਇਹ ਵੀ ਮੈਂ ਚਾਹਾਂਗਾ ਕਿ ਇਹ ਵੀਡੀਓ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਇਸ ਗੱਲ ਨੂੰ ਜਿਹੜਾ ਜਿਨ੍ਹਾਂ ਦੇ ਦਾਣੇ ਬੰਦ ਆ, ਉਹਨਾਂ ਦੇ ਦਾਣੇ ਚਾਲੂ ਕਰਵਾਏ ਕਰਵਾਏ ਜਾਣਗੇ ਔਰ ਇਹਨਾਂ ਪਰਿਵਾਰਾਂ ਦੇ ਨਾਲ ਬਿਲਕੁਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ। ਜੈ ਭੀਮ, ਜੈ ਭਾਰਤ, ਜੈ ਭਾਰਤ।
ਜੈ ਭੀਮ, ਜੈ ਭੀਮ, ਵਾਲਮੀਕੀ ਸ਼ਕਤੀ ਗੁਰੂ ਰਵਿਦਾਸ ਸ਼ਕਤੀ।
ਅਮਰ ਰਹੇ, ਅਮਰ ਰਹੇ।
ਜੈ।